ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ। ਮੈਂ ਹਾਂ ਤੁਹਾਡਾ ਰਮਨ ਔਰ ਤੁਸੀਂ ਦੇਖ ਰਹੇ ਹੋ saaf tv। ਉਮੀਦ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੋ ਮੈਂ ਹਰ ਵਾਰੀ ਤੁਹਾਡੇ ਵਾਸਤੇ ਲੈ ਕੇ ਆਉਂਦਾ ਹਾਂ ਨਵੀਂ ਤੋਂ ਨਵੀਂ ਜਾਣਕਾਰੀ, ਔਰ ਅੱਜ ਤੁਹਾਡੇ ਵਾਸਤੇ ਮੈਂ ਜਾਣਕਾਰੀ ਲਿਆਇਆ ਹਾਂ ਇੱਕ ਐਸੇ ਰਾਈਟਰ ਦੀ, ਲਿਖਾਰੀ ਦੀ, ਜਿਸ ਦੇ ਗਾਣੇ ਪੰਜਾਬੀ ਫਿਲਮ ਇੰਡਸਟਰੀ ਔਰ ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਚੱਲਦੇ ਰਹੇ ਔਰ ਸੁਪਰ ਡੁਪਰ ਹਿੱਟ ਹੋਏ। ਤੋ ਜਿਵੇਂ ਹੁੰਦਾ ਹੈ ਕਿ ਕਿਸੇ ਵੀ ਗਾਇਕ ਨੂੰ, ਕਲਾਕਾਰ ਨੂੰ ਬਣਾਉਣ ਦੇ ਪਿੱਛੇ ਇੱਕ ਰਾਈਟਰ ਦਾ ਹੱਥ ਹੁੰਦਾ ਹੈ। ਤੋ ਅੱਜ ਐਸੇ ਰਾਈਟਰ ਦੀ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ। ਪਹਿਲੇ ਮੇਰੀ ਆਪ ਸਭ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਅਗਰ ਤੁਸੀਂ saaf tv channel ਨੂੰ ਸਬਸਕ੍ਰਾਈਬ ਨਹੀਂ ਹੈ ਕੀਤਾ ਤਾਂ ਤੁਸੀਂ ਨੀਚੇ ਦਿੱਤੇ ਲਾਲ ਬਟਨ ਨੂੰ ਦਬਾ ਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਦਾ ਆਈਕਨ ਬਟਨ ਦਬਾ ਕੇ ਉਹਨੂੰ ਪ੍ਰੈਸ ਕਰੋ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਹੋਰ ਵੀ ਇਸੇ ਤਰ੍ਹਾਂ ਦੀਆਂ ਵੀਡੀਓਜ਼ ਤੁਹਾਨੂੰ ਉਹਨਾਂ ਦਾ ਨੋਟੀਫਿਕੇਸ਼ਨ ਮਿਲ ਸਕੇ। ਤੋ ਸਾਥੀਓ, ਗੱਲ ਕਰ ਰਹੇ ਸਾਂ ਕਿ ਕਿਸੇ ਵੀ ਗਾਇਕ ਨੂੰ ਅ, ਬਣਾਉਣ ਦੇ ਪਿੱਛੇ ਇੱਕ ਰਾਈਟਰ ਦਾ ਹੱਥ ਹੁੰਦਾ ਹੈ, ਕਿਉਂਕਿ ਇੱਕ ਰਾਈਟਰ, ਲਿਖਾਰੀ ਜੋ ਹੁੰਦਾ ਹੈ, ਆਪਣੇ ਅ, ਗਾਣੇ ਨੂੰ, ਜੋ ਉਹਦੇ ਲਿਰਿਕਸ ਹੁੰਦੇ ਹਨ, ਉਹਨੂੰ ਮੋਤੀਆਂ ਵਾਂਗੂ ਪਰੋਂਦਾ ਹੈ ਔਰ ਉਹ ਫਿਰ ਜਾ ਕੇ ਤੇ ਇੱਕ ਗਾਇਕ ਜੋ ਉਸ ਨੂੰ ਆਪਣੀ ਆਵਾਜ਼ ਦਿੰਦਾ ਹੈ ਔਰ ਉਹ ਜੋ ਹੈ ਮਤਲਬ ਦੁਨੀਆ ਤੱਕ ਪਹੁੰਚਦਾ ਹੈ। ਪਰ ਬਹੁਤ ਦਫਾ ਹੋਇਆ ਹੈ ਕਿ ਜਿਹੜਾ ਇਹਦਾ ਕ੍ਰੈਡਿਟ ਜ਼ਿਆਦਾ ਹੁੰਦਾ ਹੈ, ਉਹ ਇੱਕ ਗਾਇਕ ਲੈ ਜਾਂਦਾ ਹੈ ਔਰ ਕਲਾਕਾਰ, ਮਾਫ ਕਰਨਾ, ਜੋ ਲਿਖਾਰੀ ਹੁੰਦਾ ਹੈ, ਅ, ਉਸ ਨੂੰ ਲੋਕੀ ਜਾਣਦੇ ਨਹੀਂ ਹਨ। ਤਾਂ ਅੱਜ ਮੈਂ ਤੁਹਾਡੇ ਨਾਲ ਐਸੇ ਹੀ ਇੱਕ ਲੇਖਕ ਦੀ ਗੱਲ ਕਰਨ ਜਾ ਰਿਹਾ ਹਾਂ ਕਿ ਜੋ ਅ, ਗੁਰਦਾਸਪੁਰ ਜ਼ਿਲ੍ਹੇ ਨਾਲ ਪਿੰਡ ਭੱਟੀਆਂ ਦਾ ਰਹਿਣ ਵਾਲਾ ਸੀ ਔਰ ਉਹਨਾਂ ਦਾ ਇੱਕ ਲਿਖਿਆ ਗੀਤ ਜੋ ਕਿ ਬਹੁਤ ਹੀ ਸੁਪਰ ਡੁਪਰ ਹਿੱਟ ਹੋਇਆ, ਜੋ ਕਿ ਸੁਪਰ ਹਿੱਟ ਹੀਰੋ ਐਕਟਰ ਅਜੇ ਦੇਵਗਨ ਤੇ ਫਿਲਮਾਇਆ ਗਿਆ ਸੀ ਔਰ ਉਸ ਫਿਲਮ ਦਾ, ਜਿਹੜੀ ਫਿਲਮ 'ਚ ਇਹ ਗਾਣਾ ਸੀ, ਉਸ ਫਿਲਮ ਦਾ ਨਾਮ ਸੀ ਦੀਵਾਨੇ। ਔਰ ਮੈਂ ਜਿਸ ਲਿਖਾਰੀ ਦੀ ਗੱਲ ਕਰ ਰਿਹਾ ਹਾਂ, ਉਸ ਦਾ ਨਾਮ ਸੀ ਪਰਮੇਸ਼ਵਰੀ ਦਾਸ। ਪਰਮੇਸ਼ਵਰੀ ਦਾਸ ਬਹੁਤ ਘੱਟ ਲੋਕੀ ਜਾਣਦੇ ਹਨ। ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਨਾ ਕਿ ਕਿਸੇ ਲਿਖਾਰੀ ਨੂੰ ਖਾਸ ਕਰਕੇ ਲੋਕੀ ਬਹੁਤ ਜ਼ਿਆਦਾ ਘੱਟ ਜਾਣਦੇ ਹਨ ਤੇ ਗਾਇਕ ਨੂੰ ਜ਼ਿਆਦਾਤਰ ਜਾਣਦੇ ਹਨ, ਜਿਹੜਾ ਲਿਖਾਰੀ ਦੇ ਗੀਤ ਨੂੰ ਗਾਉਂਦਾ ਹੈ। ਤੋ ਮੈਂ ਗੱਲ ਕਰ ਰਿਹਾ ਹਾਂ ਪਰਮੇਸ਼ਵਰੀ ਦਾਸ ਦੀ। ਉਹਨਾਂ ਦਾ ਜਨਮ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪੈ- ਭੱਟੀਆਂ ਦੇ ਵਿੱਚ ਹੋਇਆ ਸੀ ਔਰ ਉਹਨਾਂ ਦੀ ਕਲਮ ਦੇ ਵਿੱਚੋਂ ਲਿਖਿਆ ਗੀਤ ਜੋ ਸੁਪਰ ਅ, ਹੀਰੋ ਅਜੈ ਦੇਵਗਨ ਤੇ ਫਿਲਮਾਇਆ ਗਿਆ ਸੀ। ਫਿਲਮ ਸੀ ਦੀਵਾਨੇ ਔਰ ਗਾਣਾ ਸੀ ਸੱਜਣਾ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ। ਔਰ ਸਾਥੀਓ, ਇਹ ਗਾਣਾ ਜੋ ਸੀ ਇਹ ਸੁਪਰ ਡੁਪਰ ਹਿੱਟ ਹੋਇਆ ਸੀ ਉਸ ਸਮੇਂ ਦੇ ਵਿੱਚ। ਔਰ ਇਹ ਲਿਖਾਰੀ ਸੀ ਜੋ ਇਹ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧ ਇਹਨਾਂ ਦਾ ਸੰਬੰਧ ਸੀ ਔਰ ਪਿੰਡ ਭੱਟੀਆਂ ਦੇ ਜੰਪਲ ਸੀਗੇ ਇਹ। ਪਰਮੇਸ਼ਵਰੀ ਦਾਸ ਇਹਨਾਂ ਦਾ ਨਾਂ ਸੀ।
ਸੱਜਣਾ ਨੇ ਫੁੱਲ ਮਾਰਿਆ।